ਚਾਹੀਦੀ।
ਉਹ ਵਿਆਹ ਵਾਲੀ ਜਿੱਥੇ ਨਾ ਦਾਦੀ ਦਾ ਵਿਆਹ ਸੀ, ਮਤਲਬ ਉਹ ਨਾ ਉੱਪਰ ਵਾਲੀਆਂ ਤੋਂ ਉੱਪਰ ਨੂੰ ਹੋਈਆਂ ਸੀ ਦੀਦੀ।
ਤੇ ਦਾਦੀ ਦੇ ਵਿਆਹ ਵਿੱਚ ਤੂੰ ਜੁੱਤੀ ਪਾਈ ਸੀ?
ਹਾਂ।
ਅੱਛਾ, ਤੂੰ ਦਾਦੀ ਦੇ ਵਿਆਹ ਵਿੱਚ ਹੈਗਾ ਸੈਂ? ਹੈਂ? ਅੱਛਾ।
ਹੈਗਾ ਸੀ।
ਅੱਛਾ, ਤੂੰ ਉਦੋਂ ਹੈਗਾ ਸੈਂ ਦਾਦੀ ਦੇ ਵਿਆਹ ਵਿੱਚ? ਹੈਂ?
ਹਾਂ।
ਅੱਛਾ।
ਸੱਚੀ ਹੈਗਾ ਸੀ।
ਤੂੰ ਦਾਦੀ ਦੇ ਵਿਆਹ ਵਿੱਚ ਕਿੱਡਾ ਕੁ ਵੱਡਾ ਸੈਂ?
ਵੱਡਾ ਸੀ ਨਾ।
ਅੱਛਾ, ਐਡਾ ਵੱਡਾ ਸੈਂ ਦਾਦੀ ਦੇ ਵਿਆਹ ਵਿੱਚ। ਤੇ ਜੁੱਤੀ ਕਿਹਦੇ, ਫੇਰ ਦਾਦੀ ਦਾ ਵਿਆਹ ਕਿਹਦੇ ਨਾਲ ਹੋਇਆ ਸੀ?
ਥੋੜੀਆਂ ਥੋੜੀਆਂ ਵੱਡੀਆਂ ਜੁੱਤੀਆਂ ਸੀ।
ਅੱਛਾ।
ਪਰ ਥੋੜਾ ਥੋੜਾ ਛੋਟਾ ਸੀ ਤੇ ਆਹ ਜੁੱਤੀਆਂ ਵੀ ਥੋੜੀਆਂ ਥੋੜੀਆਂ ਸਿੱਧੀਆਂ ਸੀ।
ਅੱਛਾ, ਤੇ ਫੇਰ ਆਪਣੇ ਤੂੰ ਉਦੋਂ, ਦਾਦੀ ਦਾ ਵਿਆਹ ਹੋਇਆ ਕਿਹਦੇ ਨਾਲ ਸੀ?
ਮੇਰੇ ਨਾਲ।
ਕੋਈ ਪਤਾ ਨਹੀਂ ਵਿਚਾਰੇ ਨੂੰ, ਇਹ ਤਾਂ ਜਿਹੜੀ ਮੂੰਹ ਚੋਂ ਆਉਂਦੀ ਉਹ ਕਰ ਲੈ।
ਨਹੀਂ, ਦਾਦੀ ਦਾ ਵਿਆਹ ਦਾਦੂ ਨਾਲ ਹੋਇਆ ਸੀ। ਇੱਧਰ ਨੂੰ।